ਅਕਾਲ ਸਾਰਿਆਂ ਨੂੰ ਪਿਆਰ ਭਰੀ। ਅੱਜ ਅਸੀਂ ਛੋਟਾ ਜਿਹਾ ਬਲੌਗ ਬਣਾਉਣ ਲੱਗੇ ਹਾਂ। ਸਾਡੀ ਗਿੱਠੀ ਹੋ ਗਈ ਖਰਾਬ। ਅੱਜ ਤੁਹਾਨੂੰ ਨਵੇਂ ਸਿਰੇ ਗਿੱਠੀ ਬਣਦੀ ਦਿਖਾਉਂਦੇ, ਕਿੱਦਾਂ ਬਣਦੀ ਹੈ ਗਿੱਠੀ। ਤੇ ਅਸੀਂ ਚੁੱਲ੍ਹਾ ਵੀ ਬਾਲਦੇ ਹਾਂ। ਲਓ ਜੀ ਬਾਈ ਜੀ, ਸਾਡੇ ਗਿੱਠੀ ਬਣਦੀ ਦਿਖਾਉਂਦੇ ਆ। ਆਹ ਮਿੱਟੀ ਗੁੰਨੀ ਹੈ, ਇਹ ਤੂੜੀ ਵੀ ਪਾਈ ਹੈ ਤੇ ਐਦਾਂ ਮਿੱਟੀ ਲੱਗ ਰਹੀ ਹੈ। ਲਓ ਜੀ, ਜੇ ਭਾਈ ਕਿਸੇ ਨੇ ਬਣਾਉਣੀ ਹੋਵੇ ਦੇਖ ਸਕਦਾ, ਪੀਪਾ ਵੱਢ ਕੇ ਇਹ ਥੱਲੇ ਰਾਹ ਇੰਨਾ ਕੁ ਸਵਾਹ ਸੂਹ ਕੱਢਣ ਵਾਸਤੇ, ਤੇ ਇਹਦੇ ਵਿੱਚ ਛੇ ਸੱਤ ਸਰੀਏ ਵੀ ਲਾਏ ਨੇ। ਇਹਦੇ ਸਾਈਡਾਂ ਤੇ ਮਿੱਟੀ ਲੱਗ ਰਹੀ ਹੈ। ਇਹਦੇ 'ਚ ਹੋਰ ਤਾਂ ਹੀ ਕੁਛ ਲੱਗਣਾ ਜੀ? ਇੱਟਾਂ ਉੱਟਾਂ ਜਿਹੜੀਆਂ ਕਹਿੰਦੇ ਆ, ਉਹ ਤਾਂ ਹੀ ਲਾਉਣੀਆਂ ਹੈ ਜੀ? ਅੱਛਾ, ਲਓ ਜੀ, ਗਾਰਾ ਮੈਂ ਗੁੰਨ ਕੇ ਦਿੱਤਾ ਜੀ। ਰਲ ਮਿਲ ਕੇ ਹੀ ਕੰਮ ਹੋਇਆ ਕਰਦਾ ਜੀ। ਲਓ ਜੀ। ਬਾਕੀ ਕਮੈਂਟ ਕਰਕੇ ਦੱਸਿਓ ਵੀ ਗਿੱਠੀ ਨੂੰ ਮਿੱਟੀ ਠੀਕ ਲੱਗ ਰਹੀ ਹੈ ਜੀ। ਇਹ ਸਾਡੀਆਂ ਬੀਬੀਆਂ ਭੈਣਾਂ ਜੋ ਵੀ ਵੀਡੀਓ ਦੇਖਦੀਆਂ ਨੇ, ਦੱਸਿਓ, ਵਧੀਆ ਲੱਗੀ ਵੀਡੀਓ ਤਾਂ ਲਾਈਕ ਜ਼ਰੂਰ ਕਰਿਓ ਨਾਲੇ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ ਭੈਣੇ। ਨਾਲੇ ਵੀਰਾਂ ਨੂੰ ਵੀ ਬੇਨਤੀ ਆ ਵੀ ਤੁਹਾਡੀ ਬਹੁਤ ਸਪੋਰਟ ਚਾਹੀਦੀ ਆ ਸਾਨੂੰ, ਤੁਹਾਡਾ ਪਿਆਰ ਬਣਿਆ ਰਹੇ ਇੱਦਾਂ ਹੀ। ਜਿੰਨੀ ਕੁ ਹੋ ਸਕੇ ਉਨੀ ਕੁ ਪਾਉਂਦੇ ਆ ਜੀ ਵੀਡੀਓ ਅਸੀਂ। ਅਸੀਂ ਉੱਦਾਂ ਬਕਵਾਸ ਵੀਡੀਓ ਤਾਂ ਆਪਾਂ ਪਾਉਂਦੇ ਹੈ ਨਹੀਂ ਜੀ, ਆਪਾਂ ਤਾਂ ਘਰੇਲੂ ਕੰਮਾਂ ਵਾਲੀਆਂ ਹੀ ਪਾਈ ਦੀਆਂ ਨੇ ਜੀ। ਲਓ ਜੀ, ਮਿੱਟੀ ਲੱਗ ਚੁੱਕੀ ਹੈ, ਬਾਕੀ ਹੁਣ ਥੋੜ੍ਹੀ ਮਿੱਟੀ ਰਹਿ ਗਈ, ਫਿਰ ਮੈਂ ਨਾਲ ਹੋਰ ਬਾਅਦ 'ਚ ਬਣਾ ਕੇ ਦਿਖਾਊਂਗਾ ਜੀ। ਹੁਣ ਮਿੱਟੀ ਗੁੰਨ ਕੇ ਦੇ ਦੇਵਾਂ ਜੀ। ਇਹਨਾਂ ਦੇ ਗਲੂਕੋਜ਼ ਲੱਗਣ ਕਰਕੇ ਬਾਹਾਂ ਦਰਦ ਕਰਦੀਆਂ, ਇਹਨਾਂ ਤੋਂ ਜ਼ੋਰ ਦਾ ਕੰਮ ਵੱਧ ਹੁੰਦਾ ਨਹੀਂ। ਹਾਂਜੀ, ਕਿੰਨੀ ਕੁ ਮਿੱਟੀ ਰਹਿ ਗਈ? ਹੈਂ? ਇੰਨੀ ਕਿੰਨੀ ਕੁ ਲੱਗੂ ਇਹਨੂੰ? ਲਓ ਜੀ, ਮਿੱਟੀ ਕਾਫੀ ਲੱਗੂਗੀ। ਦੱਸਿਆ ਕਰੋ ਜੀ ਵੀ ਇੱਦਾਂ ਬਣਾਉਣੀ ਹੈ ਗਿੱਠੀ, ਪਤਾ ਲੱਗੇਗਾ। ਹਾਂ, ਚਲੋ ਆਪਣੇ ਨਾਲੋਂ ਵੀ ਬੜੇ ਕਾਰੀਗਰ ਬੈਠੇ ਨੇ। ਲਓ ਜੀ, ਮੈਂ ਹੁਣ ਮਿੱਟੀ ਰਲਾ ਕੇ ਦੇ ਦੇਵਾਂ ਜੀ, ਬਾਕੀ ਫੇਰ ਬਣਾਉਂਦੇ ਵੀਡੀਓ। ਲਓ ਜੀ, ਮਿੱਟੀ ਗੁੰਨ ਕੇ ਮੈਂ ਦੇਤੀ ਹੈ ਜੀ, ਤੂੜੀ ਪਾਈ ਤੀ, ਚੂਕਣੀ ਮਿੱਟੀ। ਲਓ ਜੀ, ਗਿੱਠੀ ਦੀ ਤਿਆਰੀ ਹੋ ਰਹੀ ਹੈ।
ਹਾਂ।
ਮੈਂ ਸਾਡੇ ਤਾਂ ਹਿਲਾ ਹਿਲਾ ਭੰਨਤੀ ਇਹਨਾਂ ਨੇ।
ਲਓ ਜੀ, ਬੀਬੀ ਹੈ, ਇਹ ਕਹਿੰਦੀ ਸਾਡੀ ਗਿੱਠੀ ਹਿਲਾ ਹਿਲਾ ਭੰਨਤੀ, ਇਹਨੂੰ ਦੇਖ ਕੇ ਉਹ ਤਕਲੀਫ ਹੁੰਦੀ ਹੈ, ਕਹਿੰਦੀ ਮੈਂ ਵੀ ਬਣਾਉਣੀ ਹੈ।
ਮੈਂ ਤੁਹਾਨੂੰ ਕਹਿ ਦੂੰਗੀ, ਲਾ ਦੂੰਗੀ।
ਹੈਂ?
ਮੈਂ ਤੁਹਾਨੂੰ ਕਹਿ ਦੂੰਗੀ, ਲਾ ਨਾ, ਸਾਡੇ ਤਾਂ ਬਣੀ ਪਈ।
ਤੈਂ ਵੀ ਬਣਾਉਣੀ ਹੈ ਗਿੱਠੀ? ਨਾਲੇ ਕਹਿੰਦੀ ਫੋਟੋ ਭੰਨਤੀ ਗਿੱਠੀ।
ਮਿੱਟੀ ਲਾਉਣੀ ਹੈ।
ਮਿੱਟੀ ਲਾਉਣੀ ਹੈ? ਲਓ ਠੀਕ ਹੈ ਜੀ, ਮਿੱਟੀ ਲੱਗ ਜੂਗੀ। ਲਓ ਜੀ, ਨੂੰਹ ਦੀ ਅੜੋ ਤੜੀ ਚੱਲਦੀ ਆ।
ਮੈਂ ਗਿੱਠੀ ਲਾ ਲਈ, ਉਹ ਵੀ ਠੀਕ ਸੀ ਤੁਹਾਡੀ, ਇੰਨੀ ਕੁ ਗਈ ਹੋਈ ਸੀ।
ਹੈਂ?
ਉਹ ਤਾਂ ਨਹੀਂ, ਇੱਧਰਲਾ ਟੁੱਟਿਆ ਹੋਇਆ ਸੀ।
ਲਓ ਜੀ, ਹੁਣ ਇਹਨੂੰ ਲੱਗਣਗੇ ਉੱਪਰਲੇ ਕੀ ਕਹਿੰਦੇ ਡੂਨੇ ਜੇ। ਗਿੱਠੀ ਨੂੰ ਮਿੱਟੀ ਲੱਗ ਚੁੱਕੀ ਹੈ। ਹਜੇ ਇਹਦੀ ਰਿਪੇਅਰ ਹੋਊਗੀ ਹੋਰ ਵੀ, ਪਾਣੀ ਪੂਣੀ ਲਾ ਕੇ ਇਹਨੂੰ ਪਾਲਿਸ਼ ਹੋਊਗੀ ਚੱਜ ਨਾਲ, ਕੀ ਕਹਿੰਦੇ ਹੁੰਦੇ ਨੇ ਉਹ ਲੇਪ ਲਪਈਆ ਜਿਹਾ। ਇਹ ਪੀਪਾ ਕੈਂਚੀ ਨਾਲ ਵੱਢ ਕੇ ਤਿਆਰ ਕੀਤਾ ਜੀ। ਲਓ ਜੀ, ਘਰੇਲੂ ਵੀਡੀਓ ਆ ਜੀ, ਵਧੀਆ ਵਧੀਆ ਲਾਇਕ ਤੇ ਕਮੈਂਟ ਕਰਿਓ ਵੀਰ। ਤੁਹਾਡੇ ਛੋਟੇ ਭਾਈ ਦੀ ਵੀਡੀਓ ਨੂੰ ਸ਼ੇਅਰ ਤੇ ਲਾਇਕ ਵੀ ਕਰਿਓ। ਇਹੋ ਜਿਹੀਆਂ ਹੀ ਘਰੇਲੂ ਵੀਡੀਓ ਦਿਖਾਉਂਦੇ ਆ ਜੀ ਅਸੀਂ, ਰੀਅਲ। ਆਪਾਂ ਕੋਈ ਗੰਦ ਮੰਦ ਨਹੀਂ ਦਿਖਾਉਂਦੇ ਜੀ। ਫੈਮਿਲੀ ਨਾਲ ਜੁੜੇ ਹੋਏ ਆ ਜੀ ਆਪਾਂ। ਬਾਕੀ ਵੀਡੀਓ ਵਧੀਆ ਲੱਗੀ ਤਾਂ ਲਾਇਕ ਯਾਰ ਸ਼ੇਅਰ ਜ਼ਰੂਰ ਕਰਿਆ ਕਰੋ। ਲਓ ਜੀ, ਕਿੰਨਾ ਕੁ ਰਹਿ ਗਿਆ ਜੀ ਕੰਮ ਹੁਣ ਇਹਦਾ?
ਅੱਧਾ ਘੰਟਾ ਲੱਗਣਾ ਇਹਦੇ।
ਇਹਨੂੰ ਅੱਧਾ ਘੰਟਾ ਇਹ ਹੋਰ ਲੱਗੂਗਾ ਜੀ। ਲਓ ਜੀ, ਵੀਡੀਓ ਲੰਬੀ ਜਾ ਰਹੀ ਹੈ, ਇਹਦੇ ਕਹਿੰਦੇ ਅੱਧਾ ਘੰਟਾ ਹੋਰ ਲੱਗੂਗਾ। ਵੈਸੇ ਗਿੱਠੀ ਤਾਂ ਹੁਣ ਤਿਆਰ ਹੈ, ਇਹਦੇ ਉੱਪਰ ਇਹ ਗੁੰਨੇ ਜੇ ਕਹਿੰਦੇ ਨੇ ਉਹ ਵੀ ਲਾਉਣੇ ਆ। ਲਓ ਜੀ, ਉਹ ਲੱਗ ਗਿਆ ਗੁੰਨਾ। ਇਹਦੇ ਤੇ ਭਾਂਡਾ ਟਿਕ ਜਾਂਦਾ ਜੀ ਗੁੰਨੇ ਤੇ।